ਦੂਰਦਰਸ਼ਨ ਜਲੰਧਰ ਦੇ ਇੰਜੀਨੀਅਰਿੰਗ ਸਹਾਇਕ ਰਵਿੰਦਰਪਾਲ ਸਿੰਘ ਅਤੇ CCW wing ਦੇ ਅਮਰੀਕ ਲਾਲ ਨੂੰ ਉਹਨਾਂ ਦੀ ਸੇਵਾ ਮੁਕਤੀ ਤੇ ਸਟਾਫ ਵੱਲੋਂ ਵਿਦਾਇਗੀ ਪਾਰਟੀ ਦਿੱਤੀ ਗਈ। ਰਵਿੰਦਰਪਾਲ ਸਿੰਘ 37 ਵਰ੍ਹਿਆਂ ਦੀ ਸੇਵਾ ਤੋਂ ਬਾਅਦ ਰਿਟਾਇਰ ਹੋਏ ਨੇ। ਉਹਨਾਂ ਨੂੰ 2 ਅਗਸਤ 1988 ਨੂੰ ਜਲੰਧਰ ਵਿੱਚ ਟੈਕਨੀਸ਼ੀਅਨ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਸੀ ਅਤੇ ਉਹ ਤਰੱਕੀ ਪਾਉਣ ਮਗਰੋਂ ਇੰਜੀਨੀਅਰਿੰਗ ਸਹਾਇਕ ਬਣੇ ਸਨ। ਅਮਰੀਕ ਲਾਲ 10 ਅਪ੍ਰੈਲ 1992 ਨੂੰ ਆਲ ਇੰਡੀਆ ਰੇਡੀਓ ਵਿੱਚ ਬਤੌਰ CCW ਸ਼ਾਮਲ ਹੋਏ ਸਨ ਅਤੇ 28 ਫਰਵਰੀ 1994 ਤੋਂ ਹੁਣ ਤੱਕ ਦੂਰਦਰਸ਼ਨ ਜਲੰਧਰ ਵਿੱਚ ਸੇਵਾ ਨਿਭਾਉਂਦੇ ਰਹੇ। ਦੂਰਦਰਸ਼ਨ ਜਲੰਧਰ ਦੇ ਸਾਰੇ ਸਟਾਫ ਮੈਂਬਰਾਂ ਨੇ ਉਹਨਾਂ ਦੀ ਤੰਦਰੁਸਤੀ ਅਤੇ ਖੁਸ਼ਗਵਾਰ ਸੇਵਾ ਮੁਕਤ ਜ਼ਿੰਦਗੀ ਦੀ ਕਾਮਨਾ ਕੀਤੀ।